ਪਰਮ ਸਨਮਾਨਯੋਗ ਗੁਰੂ ਰੂਪ ਗੁਰੂ khalsa ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੂਕਾ, ਤਉ ਆਓ ਹਮਾਰੇ ਪਾਸ। sahib ਸ਼੍ਰੀ ਗੁਰੂ ਗੋਬਿੰਦ ਸਿੰਘ sahib ਜੀ ਨੇ ਇਹ ਪ੍ਰਤੱਖ ਕਰਕੇ ਦਿਖਾਇਆ। ਉਹਨਾਂ ਨੇ ਪੰਜਾਂ ਪਿਆਰਿਆਂ ਦੇ ਸੀਸ ਸੱਚਮੁੱਚ ਕਲਮ ਕਰਕੇ ਉਹਨਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਪਣੇ ਸਿੱਖਾਂ ਨੂੰ ਇਹ ਉਪਦੇਸ਼ ਦਿੱਤਾ ਕਿ ਸਬਕ ਨੂੰ ਪੱਕਾ ਕਰਨ ਵਾਲਾ ਹੀ ਸਿੱਖ ਅਖਵਾ ਸਕਦਾ ਹੈ। ਨਿਰਾ ਪੂਰਾ ਜ਼ਬਾਨੀ ਰਟਣ ਨਾਲ ਸਬਕ ਨਹੀਂ ਪੱਕਦਾ, ਸਗੋਂ ਉਸ ਨੂੰ ਅਸਲੀ ਜਾਮਾ ਦੇਣ ਨਾਲ, ਪ੍ਰੈਕਟੀਕਲੀ ਕਰਨ ਨਾਲ ਸਬਕ ਪੱਕਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦਸ ਗੁਰੂ ਸਾਹਿਬਾਨਾਂ ਨੇ ਬਾਰ-ਬਾਰ ਇਹੋ ਸਬਕ ਪੜ੍ਹਾਇਆ। ਸਗੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਤੇ ਪੂਰਨੇ ਪਾ ਕੇ ਇਸ ਨੂੰ ਹੋਰ ਪੱਕਾ ਕੀਤਾ। ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਅਸਲੀ ਜਾਮਾ ਪਹਿਨਾਇਆ। ਅੰਤ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਚਿਆ ਕਿ ਅਸੀਂ ਢਾਈ ਸੌ ਸਾਲ ਆਪਣੇ ਸਿੱਖਾਂ ਨੂੰ ਪੜ੍ਹਾਈ ਕਰਵਾਈ ਹੈ, ਹੁਣ ਇਹਨਾਂ ਦੀ ਪ੍ਰੀਖਿਆ ਲੈਣੀ ਚਾਹੀਦੀ ਹੈ। ਦੇਖੀਏ ਇਮਤਿਹਾਨ 'ਚੋਂ ਕੋਈ ਪਾਸ ਹੁੰਦਾ ਹੈ ਕਿ ਨਹੀਂ। ਉਹਨਾਂ ਨੇ ਸੋਚ ਵਿਚਾਰ ਕੇ ਸਤਾਰਾਂ ਸੌ ਛਪੰਜਾ ਦੀ ਵਿਸਾਖੀ ਵਾਲਾ ਦਿਨ ਇਸ ਪ੍ਰੀਖਿਆ ਲਈ ਮਿੱਥ ਲਿਆ ਤੇ ਜਿੱਥੇ-ਜਿੱਥੇ ਵੀ ਗੁਰੂ ਕਾ ਕੋਈ ਲਾਲ ਰਹਿੰਦਾ ਸੀ, ਸਾਰਿਆਂ ਨੂੰ ਹੁਕਮਨਾਮੇ ਭੇਜ ਕੇ ਹਾਜ਼ਰੀ ਭਰਨ ਦਾ ਆਦੇਸ਼ ਦਿੱਤਾ। ਲੱਖਾਂ ਦੀ ਗਿਣਤੀ ਵਿੱਚ ਸਿੱਖਾਂ ਦੀ ਹਾਜ਼ਰੀ ਉਸ ਦੀਵਾਨ ਵਿੱਚ ਸੀ। ਔਰੰਗਜ਼ੇਬ, ਜੋ ਉਸ ਵਕਤ ਦਾ ਬਾਦਸ਼ਾਹ ਸੀ, ਉਸਨੇ ਕਸ਼ਮੀਰੀ ਪੰਡਤ, ਜੋ ਕਿ ਬੜਾ ਚਤਰ ਸੀ ਤੇ gurbani ਦਾ ਜਾਣੂ ਸੀ, ਜ਼ਬਰਦਸਤੀ ਮੁਸਲਮਾਨ ਬਣਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ sahib ਮਹਾਰਾਜ ਦੇ Darbar ਵਿੱਚ ਮੁਖਬਰੀ ਕਰਨ ਲਈ ਛੱਡਿਆ ਹੋਇਆ ਸੀ। ਉਸ ਦਾ ਕੰਮ ਸਾਰੇ ਦਿਨ ਦੀ ਰਿਪੋਰਟ ਸ਼ਾਹੀ Darbar ਵਿੱਚ ਪਹੁੰਚਾਉਣ ਦਾ ਸੀ। ਉਸ ਦਾ ਨਾਮ ਅਬੁਲ ਤੁਰਾਨੀ ਸੀ। ਉਹ ਹਰ ਰੋਜ਼ ਲਾਂਗੜ ਵਾਲੀ ਧੋਤੀ ਬੰਨ੍ਹ ਕੇ ਤੇ ਮੱਥੇ ਤੇ ਤਿਲਕ ਲਗਾ ਕੇ huzoor ਦੇ Darbar ਦੀ ਹਾਜ਼ਰੀ ਭਰਦਾ ਸੀ। ਬੜੇ ਅਦਬ ਸਤਿਕਾਰ ਨਾਲ ਚਰਨਾਂ ਤੇ ਮੱਥਾ ਟੇਕਦਾ ਸੀ, ਪਰ ਕਲਗੀਧਰ ਪਾਤਸ਼ਾਹ ਉਸ ਨੂੰ ਦੇਖ ਕੇ ਮੁਸਕਰਾ ਛੱਡਦੇ ਸਨ। ਭਾਵ ਉਹ ਅੰਦਰੋਂ ਉਸ ਨੂੰ ਪਛਾਣਦੇ ਸਨ ਕਿ ਉਹ ਸਿੱਖ ਨਹੀਂ ਹੈ, ਜਾਸੂਸ ਹੈ।
ਰਾਤ ਨੂੰ ਉਹ ਇੱਕ ਗੁਲਾਬੇ ਨਾਮ ਮਾਲੀ ਦੇ ਘਰ ਵਿਸ਼ਰਾਮ ਕਰਦਾ ਸੀ। ਉਸ ਅਬੁਲ ਤੁਰਾਨੀ ਨੇ ਜੋ ਰਿਪੋਰਟ ਸ਼ਾਹੀ Darbar ਵਿੱਚ ਉਸ ਵਿਸਾਖੀ ਵਾਲੇ ਦਿਨ ਦੀ ਭੇਜੀ ਸੀ, ਉਹ ਸਭ ਤੋਂ ਮੰਨਣਯੋਗ ਹੈ। ਉਹ ਲਿਖਦਾ ਹੈ ਕਿ ਉਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਸਾ ਦੀ ਵਾਰ ਦੇ ਭੋਗ ਪਿੱਛੋਂ ਆਏ, ਪਰ ਉਹਨਾਂ ਦੇ ਚਿਹਰੇ ਉੱਤੇ ਅਜਬ ਹੀ ਜਲਾਲ ਸੀ। ਉਹਨਾਂ ਨੇ ਸਟੇਜ ਤੇ ਪੁੱਜਦਿਆਂ ਹੀ ਆਪਣੀ ਸ਼ਮਸ਼ੀਰ ਮਿਆਨ ਚੋਂ ਕੱਢ ਲਈ ਤੇ ਲਲਕਾਰ ਕੇ ਬੋਲੇ, ਸਾਨੂੰ ਇੱਕ ਸਿੱਖ ਦੇ ਸਿਰ ਦੀ ਲੋੜ ਹੈ, ਕੋਈ ਹੈ ਜੋ ਆਪਣਾ ਸੀਸ ਭੇਟ ਕਰੇ? ਸੋ ਸਾਧ ਸੰਗਤ ਜੀ, ਅੱਖ ਦੇ ਫੇਰ ਵਿੱਚ ਇੱਕ ਸਿੱਖ ਉੱਠਿਆ ਤੇ huzoor ਦੇ ਸਾਹਮਣੇ ਗਰਦਨ ਝੁਕਾ ਦਿੱਤੀ ਤੇ ਕਿਹਾ ਕਿ ਉਹ ਉਸੇ ਦਿਨ ਦਾ ਤੁਹਾਡੀ ਅਮਾਨਤ ਹੈ ਜਦ ਤੁਹਾਡੇ ਤੋਂ ਨਾਮ ਲੈ ਕੇ ਸਿੱਖ ਸਜਿਆ ਸਾਂ। ਸ਼ੁਕਰ ਹੈ ਜੋ ਤੁਸੀਂ ਆਪਣੀ ਅਮਾਨਤ ਲੈ ਰਹੇ ਹੋ। ਸਾਹਿਬਾਂ ਨੇ ਕਿਰਪਾਨ ਦੇ ਇੱਕ ਝਟਕੇ ਨਾਲ ਉਸ ਦਾ ਸੀਸ ਭਰੀ ਸੰਗਤ ਵਿੱਚ ਧੜ ਨਾਲੋਂ ਉਤਾਰ ਦਿੱਤਾ ਤੇ ਦੂਜੀ ਵਾਰੀ ਇੱਕ ਹੋਰ ਸਿੱਖ ਦੇ ਸੀਸ ਲਈ ਲਲਕਾਰਿਆ। ਕੁਝ ਚਿਰ ਪਿੱਛੋਂ ਦੂਜਾ ਹਾਜ਼ਰ ਹੋ ਗਿਆ ਤੇ ਉਸ ਦੇ ਸੀਸ ਦੀ ਵੀ ਗੁਰੂ ਜੀ ਨੇ ਭੇਟਾ ਲੈ ਲਈ। ਇਸੇ ਤਰ੍ਹਾਂ ਪੰਜਾਂ ਸਿੱਖਾਂ ਦੇ ਸੀਸ ਧੜਾਂ ਨਾਲੋਂ ਵੱਖ ਕਰ ਦਿੱਤੇ। ਸਾਰੀ ਸੰਗਤ ਵਿੱਚ ਸੰਨਾਟਾ ਛਾਇਆ ਹੋਇਆ ਸੀ ਤੇ ਸਾਰੇ ਸ਼ਾਂਤ ਚਿੱਤ ਬੈਠੇ ਹੋਏ ਸਨ। ਕੋਈ ਉੱਠ ਕੇ ਭੱਜਾ ਨਹੀਂ ਸੀ, ਕਿਸੇ ਨੇ ਰੌਲਾ ਨਹੀਂ ਪਾਇਆ। ਹਾਂ, ਹੈਰਾਨ ਜ਼ਰੂਰ ਸਨ। ਕਲਗੀਧਰ ਪਾਤਸ਼ਾਹ ਨੇ ਜਲ ਮੰਗਵਾਇਆ ਤੇ ਆਪਣੇ ਹਸਤ ਕਮਲਾਂ ਨਾਲ ਸਾਰੀ ਥਾਂ ਤੇ ਡੁੱਲੇ ਖੂਨ ਨੂੰ ਧੋਤਾ। ਫਿਰ ਇੱਕ ਕੰਬਲ, ਕੁੰਡੀ, ਇੱਕ ਬਿਨਾਂ ਕੁੰਡਿਆਂ ਤੋਂ ਕੜਾਹੀ ਜਾਂ ਕਹਿ ਲਓ ਬਾਟਾ ਉਹ ਮੰਗਵਾਏ। ਕੰਬਲ ਨੂੰ ਵਿਛਾ ਕੇ ਕੁੰਡੀ ਧਰ ਦਿੱਤੀ ਤੇ ਲੋਹੇ ਦੇ ਬਾਟੇ ਨੂੰ ਉਸ ਕੁੰਡੀ ਤੇ ਟਿਕਾ ਦਿੱਤਾ। ਬਾਟੇ ਵਿੱਚ ਜਲ ਭਰ ਕੇ ਜਦ ਆਪਣੇ ਖੰਡੇ ਨਾਲ ਹਿਲਾਉਣ ਲੱਗੇ ਤਾਂ ਉਹਨਾਂ ਦੇ ਮਹਿਲ ਨੇ ਕੁਝ ਪਤਾਸੇ ਲਿਆ ਕੇ ਉਸ ਵਿੱਚ ਪਾ ਦਿੱਤੇ। huzoor ਕਲਾਮ ਪੜ੍ਹਦੇ ਰਹੇ ਤੇ ਖੰਡੇ ਨਾਲ ਬਾਟੇ ਨੂੰ ਰਗੜਦੇ ਰਹੇ। ਇਸ ਸਾਰੇ ਸਿਲਸਿਲੇ ਨੂੰ ਕੋਈ ਤਿੰਨ ਕੁ ਘੰਟੇ ਲੱਗ ਗਏ। ਹੁਣ ਇਹ ਆਬੇ ਹਯਾਤ ਤਿਆਰ ਹੋ ਗਿਆ। ਸਾਧ ਸੰਗਤ ਜੀ, ਆਬੇ ਹਯਾਤ ਮੁਸਲਮਾਨ ਅੰਮ੍ਰਿਤ ਨੂੰ ਕਹਿੰਦੇ ਹਨ। ਫੇਰ ਉਹਨਾਂ ਨੇ ਇਸ ਸੀਸ ਨੂੰ ਫੜ ਕੇ ਨਾਲ ਦੇ ਧੜ ਨਾਲ ਹਿਕਮਤ ਅਮਲੀ ਦੁਆਰਾ ਜੋੜ ਦਿੱਤਾ। ਇਸ ਗੱਲ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਕਿ ਸੀਸ ਨੂੰ ਸਿਰਫ ਉਸ ਧੜ ਨਾਲ ਜੋੜਨਾ ਹੈ ਜਿਸ ਨਾਲੋਂ ਉਤਾਰਿਆ ਸੀ। ਜਦ ਪੰਜੇ ਸੀਸ ਧੜਾਂ ਨਾਲ ਜੋੜ ਦਿੱਤੇ ਗਏ ਤਾਂ ਉਹਨਾਂ ਨੇ ਆਬੇ ਹਯਾਤ ਦਾ ਚੂਲਾ ਇੱਕ ਦੇ ਮੂੰਹ ਵਿੱਚ ਪਾਇਆ ਤੇ ਕਿਹਾ, ਬੋਲ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਅੱਗੋਂ ਆਵਾਜ਼ ਆਈ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਪੰਜਾਂ ਦੇ ਮੂੰਹ ਵਿੱਚ ਆਬੇ ਹਯਾਤ ਪਾਇਆ ਗਿਆ ਤੇ ਇਹਨਾਂ ਨੂੰ ਸੁਰਜੀਤ ਕਰ ਦਿੱਤਾ।
ਫਿਰ ਉਹ ਪੰਜਾਂ ਨੂੰ ਨਾਲ ਗੱਡੇ ਤੰਬੂ ਵਿੱਚ ਲੈ ਗਏ ਤੇ ਉੱਥੇ ਉਹਨਾਂ ਦੇ ਲਹੂ ਨਾਲ ਭਿੱਜੇ ਬਸਤਰ ਲੁਹਾ ਕੇ ਕੇਸਰੀ ਪੁਸ਼ਾਕੇ ਜੋ ਉੱਥੇ ਤਿਆਰ ਕੀਤੇ ਪਏ ਸਨ, ਉਹ ਪਵਾ ਕੇ ਬਾਹਰ ਸੰਗਤ ਵਿੱਚ ਲੈ ਕੇ ਆਏ ਤੇ ਉਹਨਾਂ ਨੇ ਗੱਜ ਕੇ ਸਾਰੀ ਸੰਗਤ ਨੂੰ ਫਤਿਹ ਬੁਲਾਈ। ਪਿੱਛੋਂ ਉਹਨਾਂ ਪੰਜਾਂ ਸਿੰਘਾਂ ਨੂੰ ਰਹਿਤ ਮਰਿਆਦਾ ਦੱਸ ਕੇ ਉਹਨਾਂ ਪਾਸੋਂ ਹੀ ਆਬੇ ਹਯਾਤ ਯਾਨੀ ਕਿ ਅੰਮ੍ਰਿਤ ਵਿਧੀ ਅਨੁਸਾਰ ਤਿਆਰ ਕਰਵਾਇਆ ਤੇ ਦੋ ਜ਼ਾਨੂ ਹੋ ਕੇ ਅੰਮ੍ਰਿਤ ਦੀ ਮੰਗ ਕੀਤੀ। ਪਹਿਲਾਂ ਉਹਨਾਂ ਨੇ ਆਪ ਛਕਿਆ ਤੇ ਪਿੱਛੋਂ ਵੀਹ ਹਜ਼ਾਰ ਸਿੰਘਾਂ ਨੇ ਖੰਡੇ ਦੀ ਪੋਹਲ ਲਈ ਤੇ ਸਿੰਘ ਸਜ ਗਏ। ਸਾਧ ਸੰਗਤ ਜੀ, ਜਿਹੜੇ ਹਾਲਾਤ ਅਸੀਂ ਦੱਸੇ ਹਨ, ਜੋ ਕਿ ਇੱਕ ਗੈਰ ਸਿੱਖ ਨੇ ਅੱਖਾਂ ਨਾਲ ਦੇਖ ਕੇ ਲਿਖੇ ਤੇ ਵਕਤ ਦੇ ਹਾਕਮ ਨੂੰ ਘੱਲੇ, ਪਰ ਅੱਜ ਕੱਲ੍ਹ ਦੇ ਅਖੌਤੀ ਸਿੱਖ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਹਨ ਕਿ ਸਤਿਗੁਰੂ ਜੀ ਨੇ ਮੁਰਦਿਆਂ ਨੂੰ ਜੀਵਿਤ ਕਰ ਦਿੱਤਾ ਹੋਵੇ। ਉਹਨਾਂ ਦੇ ਖਿਆਲਾਂ ਵਿੱਚ ਇਹ ਇੱਕ ਅਣਹੋਣੀ ਗੱਲ ਹੈ। ਹਾਲਾਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਸਤਿਗੁਰ ਮੇਰਾ ਸਰਬ ਪ੍ਰਿਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਉਹਨਾਂ ਨੇ ਆਪਣੀ ਬੁੱਧੀ ਦੇ ਚੌਖਟੇ ਵਿੱਚ ਫਿੱਟ ਹੋ ਜਾਣ ਵਾਲੀ ਇੱਕ ਮਨ ਘੜਤ ਕਹਾਣੀ ਬਣਾ ਲਈ ਕਿ huzoor ਦੇ ਨਾਲ ਲੱਗਦੇ ਇੱਕ ਤੰਬੂ ਵਿੱਚ ਪੰਜ Bakre ਬੰਨੇ ਹੋਏ ਸਨ। ਜਦ ਉਹਨਾਂ ਨੇ ਸੀਸ ਦੀ ਮੰਗ ਕੀਤੀ ਤਾਂ ਕੁਣਕਾ ਛਕਣ ਆਏ ਸਿੱਖ ਭੱਜ ਉੱਠੇ, ਕਿਉਂਕਿ ਉਹਨਾਂ ਦੇ ਖਿਆਲ ਵਿੱਚ ਉਸ ਜ਼ਮਾਨੇ ਦੇ ਸਿੱਖ ਸਾਡੇ ਵਰਗੇ ਹੀ ਹੋਣੇ ਨੇ। ਕਹਿੰਦੇ ਹਨ, ਭੱਜ ਪਏ ਗ੍ਰੰਥੀ ਪੰਥੀ ਸੇਵਾਦਾਰ ਹੋਏ, ਉਹ ਗਏ ਕੁਣਕੇ ਦੇ ਯਾਰ ਹੋਏ। ਦੱਸਦੇ ਹਨ ਕਿ ਇੱਕ ਸਿੱਖ ਉੱਠਿਆ ਤੇ huzoor ਉਸ ਨੂੰ ਨਾਲ ਲੈ ਕੇ ਤੰਬੂ ਵਿੱਚ ਲੈ ਗਏ ਤੇ ਇੱਕ Bakre ਨੂੰ ਝਟਕਾਇਆ, ਲਹੂ ਭਿੱਜੀ ਤਲਵਾਰ ਲੈ ਕੇ ਬਾਹਰ ਆਏ। ਇਸੇ ਤਰ੍ਹਾਂ ਪੰਜ ਸਿੱਖ ਵਾਰੋ-ਵਾਰ ਆਏ ਤੇ ਪੰਜਾਂ ਨੂੰ ਹੀ ਅੰਦਰ ਲਿਜਾ ਕੇ ਪੰਜ Bakre ਵੱਢ ਦਿੱਤੇ ਤੇ ਮਗਰੋਂ ਪੰਜਾਂ ਨੂੰ ਸ਼ਹੀਦੀ ਬਾਣੇ ਪਵਾ ਕੇ ਬਾਹਰ ਲਿਆਏ। ਇਸ ਤਰ੍ਹਾਂ ਲੋਕਾਂ ਨੇ ਆਪਣੀਆਂ ਧਾਰਨਾਵਾਂ ਬਣਾਈਆਂ ਹੋਈਆਂ ਹਨ। ਇਹ ਮਨੋਕਲਪਿਤ ਗੱਲ ਇਸੇ ਲਈ ਘੜੀ ਗਈ ਕਿਉਂਕਿ ਉਹ ਅੰਮ੍ਰਿਤ ਦੇ ਦਾਤੇ ਸਤਿਗੁਰੂ ਨੂੰ ਤੇ ਜੁੜੀ ਸੰਗਤ ਨੂੰ ਆਪਣੇ ਜਿਹਾ ਹੀ ਸਮਝਦੇ ਹਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ Bakre ਤਾਂ ਪਾਲੇ ਹੋਏ ਨਹੀਂ ਸਨ। ਉਹਨਾਂ ਨੇ ਇਹ ਜ਼ਰੂਰ ਕਿਸੇ ਸਿੱਖ ਨੂੰ ਕਿਹਾ ਹੋਏਗਾ ਕਿ ਇਹ ਮਾਇਆ ਲਵੋ ਤੇ ਪੰਜ Bakre ਮੁੱਲ ਲੈ ਕੇ ਆਓ। ਮਤਲਬ ਇਹ ਕਿ ਉਸ ਸਿੱਖ ਨੂੰ ਪਤਾ ਸੀ ਕਿ ਪੰਜ Bakre ਲਿਆਂਦੇ ਹੋਏ ਹਨ। ਫਿਰ ਉਸ ਸਿੱਖ ਨੂੰ ਪਤਾ ਹੋਵੇਗਾ ਜਿਸ ਨੂੰ ਕਿਹਾ ਹੋਵੇਗਾ ਕਿ ਪੰਜ ਕਿੱਲੇ ਉਸ ਤੰਬੂ ਵਿੱਚ ਗੱਡ ਆਵੇ। ਪੰਜ ਰੱਸੀਆਂ ਨਾਲ ਪੰਜਾਂ ਬੱਕਰਿਆਂ ਨੂੰ ਬੰਨ੍ਹਣ ਵਾਲੇ ਨੂੰ ਵੀ ਪਤਾ ਸੀ। ਇੱਥੇ ਹੀ ਬਸ ਨਹੀਂ, ਰਾਤ ਭਰ Bakre ਉਸ ਤੰਬੂ ਵਿੱਚ ਬੱਝੇ ਰਹੇ। ਉਹਨਾਂ ਨੇ ਮੀਂਗਣਾਂ ਵੀ ਕੀਤੀਆਂ ਹੋਣਗੀਆਂ, ਪਿਸ਼ਾਬ ਵੀ ਕੀਤਾ ਹੋਏਗਾ। ਬੱਕਰਿਆਂ ਦੇ ਪਿਸ਼ਾਬ ਤੇ ਮੀਂਗਣਾਂ ਦੀ ਬਦਬੂ ਦੂਰ ਦੂਰ ਤੱਕ ਆਉਣ ਲੱਗ ਜਾਂਦੀ ਹੈ। ਨਾਲ ਬੈਠੀ ਸੰਗਤ ਨੂੰ ਜ਼ਰੂਰ ਬਦਬੂ ਆਉਂਦੀ ਹੋਏਗੀ। ਫਿਰ ਜਦ ਪਹਿਲੇ Bakre ਨੂੰ ਮਹਾਰਾਜ ਨੇ ਵੱਢਿਆ ਹੋਏਗਾ, ਜ਼ਰੂਰੀ ਹੈ ਕਿ ਬਾਕੀਆਂ ਨੇ ਵੀ ਖੇਰੂ ਪਾਇਆ ਹੋਏਗਾ, ਮਿਆਂਕੇ ਹੋਣਗੇ ਤੇ ਉਹਨਾਂ ਦੀ ਆਵਾਜ਼ ਵੀ ਸੰਗਤ ਨੇ ਜ਼ਰੂਰ ਸੁਣੀ ਹੋਏਗੀ।
ਫਿਰ ਸੀਸ ਦੇਣ ਤੋਂ ਕੌਣ ਡਰੇਗਾ, ਜਦ ਸਾਰੀ ਕਹਾਣੀ ਹੀ ਹਰ ਇੱਕ ਨੇ ਅੱਖਾਂ ਤੇ ਕੰਨਾਂ ਨਾਲ ਵੇਖ ਸੁਣ ਲਈ ਹੋਏਗੀ ਕਿ huzoor ਕਿਸੇ ਨੂੰ ਨਹੀਂ ਮਾਰਦੇ, ਸਗੋਂ Bakre ਹੀ ਵੱਢਦੇ ਹਨ। ਉਸ ਹਾਲਤ ਵਿੱਚ ਪੰਜ ਕੀ ਹਜ਼ਾਰਾਂ ਹੀ ਸੀਸ ਦੇਣ ਨੂੰ ਤਿਆਰ ਹੋ ਗਏ ਹੋਣਗੇ। ਸੋ ਸਾਫ਼ ਜ਼ਾਹਿਰ ਹੈ ਕਿ ਉਹਨਾਂ ਦੀ ਥਿਉਰੀ ਥੋਥੀ ਹੈ। ਸਗੋਂ ਜੇਕਰ ਉਹ ਇਹ ਕਹਾਣੀ ਘੜਦੇ ਕਿ huzoor ਨੇ ਤੰਬੂ ਦੇ ਅੰਦਰ ਇੱਕ ਲੱਕੜ ਦੀ ਮੁੱਢੀ ਜਾਂ ਥੂਣੀ ਰੱਖੀ ਹੋਈ ਸੀ ਤੇ ਇੱਕ ਘੜੇ ਵਿੱਚ ਲਾਲ ਸੂਹਾ ਰੰਗ ਘੋਲ ਕੇ ਰੱਖਿਆ ਹੋਇਆ ਸੀ, ਉਹ ਸਿੱਖ ਨੂੰ ਅੰਦਰ ਲਿਜਾ ਕੇ ਬਿਠਾ ਦਿੰਦੇ ਸਨ ਤੇ ਮੁੱਢੀ ਦੇ ਜ਼ੋਰ ਨਾਲ ਤਲਵਾਰ ਮਾਰ ਕੇ ਉਸ ਨੂੰ ਘੜੇ ਵਿੱਚ ਪਏ ਲਾਲ ਪਾਣੀ ਨਾਲ ਲਬੇੜ ਲੈਂਦੇ ਸਨ, ਤਾਂ ਕਿ ਬਾਹਰ ਬੈਠੇ ਸਿੱਖਾਂ ਨੂੰ ਪਤਾ ਲੱਗ ਜਾਏ ਕਿ ਉਹ ਉਸ ਸਿੱਖ ਦਾ ਖੂਨ ਹੈ ਜਿਸ ਨੂੰ ਅੰਦਰ ਵੱਢ ਕੇ ਆਏ ਹਨ। ਹਾਂ, ਇਹ ਤਾਂ ਕਿਸੇ ਹੱਦ ਤੱਕ ਕੋਈ ਭਾਵੇਂ ਮੰਨ ਜਾਵੇ, ਪਰ ਬੱਕਰਿਆਂ ਵਾਲੀ ਗੱਲ ਤਾਂ ਬਿਲਕੁਲ ਥੋਥੀ ਹੈ। ਸਹੀ ਗੱਲ ਇਹ ਹੈ ਕਿ ਦੋਵੇਂ ਹੀ ਗੱਲਾਂ ਮਨ ਘੜਤ ਹਨ ਤੇ ਅਬੁਲ ਤਰਾਨੀ ਦਾ ਬਿਆਨ ਅਸਲੀ ਹੈ ਤੇ ਅੱਖੀਂ ਡਿੱਠਾ ਹੈ, ਕਿਉਂਕਿ ਅੰਮ੍ਰਿਤ ਦੇ ਦਾਤੇ ਪੰਥ ਦੇ ਵਾਲੀ ਸਰਬ ਕਲਾ ਸਮਰੱਥ ਹਨ ਤੇ ਪਰਮੇਸ਼ਰ ਦਾ ਹੀ ਰੂਪ ਹਨ। ਗੁਰ ਪਰਮੇਸ਼ਰ ਏਕੋ ਜਾਣ, nanak ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹਵੈ ਗਇਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।